ਮੇਰੀ ਪਸੰਦ ਦੇ 20 ਪੰਜਾਬੀ ਨਾਟਕ। ਪਹਿਲਾ ਸਵਾਲ ਤਾਂ ਇਹ ਕਿ ਇਹ ਮੇਰੀ ਪਸੰਦ ਦੇ ਨਾਟਕ ਕਿਉਂ ਨੇ? ਤੇ ਇਹ ਮੇਰਾ ਜਵਾਬ ਹੈ ਕਿ ਮੈਨੂੰ ਨਹੀਂ ਪਤਾ। ਮੇਰੀ ਪਸੰਦ ਦਾ ਦੂਜਾ Punjabi natak ਉਹ ਹੈ ਜੋ ਸਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਦੀ ਪਸੰਦ ਦਾ ਨਾਟਕ ਹੈ। ਮੇਰੀ ਪਸੰਦ ਦਾ ਚੌਥਾ Punjabi natak ਹੈ। ਮੇਰੀ ਪਸੰਦ ਦੇ 20 ਪੰਜਾਬੀ ਨਾਟਕਾਂ ਵਿੱਚ ਕੁਝ ਨਾਟਕ ਅਜਿਹੇ ਲੇਖਕਾਂ ਦੇ ਵੀ ਨੇ ਜਿਨ੍ਹਾਂ ਨੂੰ ਅਸੀਂ ਬਤੌਰ ਨਾਟਕਕਾਰ ਕਦੇ ਤਵੱਜੋ ਨਹੀਂ ਦਿੱਤੀ, ਪਰ ਉਹਨਾਂ ਨੇ ਵਧੀਆ ਨਾਟਕ ਲਿਖੇ। ਮੇਰੀ ਪਸੰਦ ਦਾ ਪੰਜਵਾਂ ਨਾਟਕ, ਇਹ ਤਾਂ ਸ਼ਰਤੀਆ ਹੀ ਉਹ ਨਾਟਕ ਹੈ ਜਿਸ ਨੂੰ ਪੜ੍ਹ ਕੇ ਮੈਨੂੰ ਲੱਗਣ ਲੱਗਦਾ ਕਿ ਜੇ ਬੰਦੇ ਨੇ ਜੀਵਨ ਵਿੱਚ ਇੱਕ ਇਹੋ ਜਿਹੀ ਰਚਨਾ ਨਹੀਂ ਲਿਖੀ ਤਾਂ ਸਮਝੋ ਕੁਝ ਨਹੀਂ ਲਿਖਿਆ। ਮੇਰੀ ਪਸੰਦ ਦਾ ਨੌਵਾਂ Punjabi natak ਹੈ, ਮੈਨੂੰ ਇਸ ਨਾਟਕ ਦੇ ਨਾਲ ਇਸ਼ਕ ਹੈ। ਮੇਰੀ ਪਸੰਦ ਦਾ 19ਵਾਂ ਨਾਟਕ ਇੱਕ ਅਜਿਹੇ ਨਾਟਕਕਾਰ ਦੀ ਰਚਨਾ ਹੈ ਜਿਹੜਾ ਜਾਤੀ ਤੌਰ ਤੇ ਪਤਾ ਨਹੀਂ ਕਿਉਂ ਮੈਨੂੰ ਪਸੰਦ ਨਹੀਂ ਕਰਦਾ, ਪਰ ਮੈਂ ਉਸ ਦੇ ਇਸ ਨਾਟਕ ਨੂੰ ਬਹੁਤ ਪਸੰਦ ਕਰਦਾ। ਮੇਰੀ ਪਸੰਦ ਦਾ 17ਵਾਂ Punjabi natak ਇੱਕ ਅਜਿਹੇ ਨਾਟਕਕਾਰ ਦੀ ਰਚਨਾ ਹੈ ਜੋ ਅਸਲ ਵਿੱਚ ਨਾਟਕਕਾਰ ਹੀ ਨਹੀਂ। ਮੈਨੂੰ ਅਫਸੋਸ ਹੈ ਕਿ ਇਹ ਨਾਟਕ ਮੈਂ ਕਿਉਂ ਨਹੀਂ ਲਿਖਿਆ। ਮੇਰੀ ਪਸੰਦ ਦਾ 12ਵਾਂ Punjabi natak ਹੈ। ਮੇਰੇ ਆਪਣੇ ਨਾਟਕ ਸ਼ਾਮਲ ਨਹੀਂ। ਜੇ ਹੁੰਦੇ ਤਾਂ ਫਿਰ ਇਹ ਵੀਡੀਓ ਬਹੁਤ ਵੱਡਾ ਹੋ ਜਾਣਾ ਸੀ, ਕਿਉਂਕਿ ਮੈਨੂੰ ਤਾਂ ਮੇਰੇ ਸਾਰੇ ਨਾਟਕ ਹੀ ਪਸੰਦ ਨੇ।